ਸਾਬ ਭਾਈ ਰਣਜੀਤ ਸਿੰਘ ਸਾਹਿਬ ਕਾ ਜਦੋਂ ਰਕਾਉਤਖ ਸਾਹਿਬ ਉਹਨੇ ਬਹੁਤ ਵੱਡਾ ਇਹ ਇਸ਼ੂ ਚੁੱਕਿਆ ਕਿ ਇਹ ਜ਼ਦਾਦਾਂ ਜਿਨ੍ਹਾਂ ਦੀ ਕੀਮਤਾਂ ਬਾਜ਼ਾਰ ਦੇ ਵਿੱਚ 60 ਲੱਖ ਰੁਪਏ ਦੀ ਹੈ ਘੱਟ ਤੋਂ ਘੱਟ ਉਹ 16 ਲੱਖ ਰੁਪਏ ਦੇ ਵਿੱਚ ਵੇਚੀ ਗਈ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੂੰ ਦਿੱਤੀ ਜਾ ਰਹੀ ਹੈ 50 ਮੀ ਸਾਹਿਬ ਕੋਲ ਸੁਵਾਲ ਪੁੱਛਣਾ ਸੀ ਕਿ ਇਹ ਜਿਦਾਦਾ ਤੁਸੀਂ ਕਿਸ ਤਰੀਕੇ ਨਾਲ ਦੇ ਰਹੇ ਹੋ ਇਹ ਉਹ ਜਿਦਾਦਾ ਨਹੀਂ ਜਿਹੜੀ ਆ ਸੰਗਤਾਂ ਨੇ ਤੁਹਾਨੂੰ ਇੱਥੇ ਗੁਰੂ ਘਰ ਦੇ ਬਣਾ ਕੇ ਦਿੱਤੀ ਆ ਇੱਥੇ ਇੰਸਟੀਚੂਨ ਬਣਾ ਕੇ ਦਿੱਤੀ ਆ ਤੇ ਹਸਪਤਾਲ ਬਣਾਉਣਾ ਸਰਦਾਰ ਪਰਮਜੀਤ ਸਿੰਘ ਸਰਨਾ ਜਿਹੜਾ ਅਕਾਲੀ ਦਲ ਨੂੰ ਇਸ ਵਕਤ ਹੀਡ ਕਰ ਰਹੇ ਆ ਕੋਰ ਕਮੇਟੀ ਮੈਂਬਰ ਸਾਹਿਬ ਜੀ ਇਸ ਦੀ ਕਿ ਅਸੀਂ ਉਹਨਾਂ ਕੋਲ ਵੀ ਸੁਭਾਗ ਕੀਤਾ ਇਸ ਗੱਲ ਦਾ ਕਿ ਜਿੱਥੇ ਬੇਬੁਨਿਆਦੀ ਲੋੜ ਹੁੰਦੀ ਹੈ ਤੁਸੀਂ ਆਪਣੇ ਇੱਥੇ ਧਰਨੇ ਵੀ ਦੇਣੇ ਸ਼ੁਰੂ ਕਰ ਦਿੰਦੇ ਹੋ ਤੇ ਤੁਸੀਂ ਉੱਥੇ ਬੋਲਾ ਵੀ ਸ਼ੁਰੂ ਕਰ ਦਿੰਦੇ ਹੋ ਮਗਰ ਅੱਜ ਤੁਹਾਡੇ ਮੂੰਹ ਦੇ ਵਿੱਚ ਕਿਹੜੇ ਹੰਗਰੂ ਪਏ ਦੇ ਕਿ ਤੁਸੀਂ ਬੋਲ ਨਹੀਂ ਪਾਰੇ ਤੁਹਾਨੂੰ ਕਿਹੜਾ ਐਸਾ ਲੋਭ ਲਾਲਚ ਦਿੱਤਾ ਗਿਆ ਪਾਪ ਵਾਲੀ ਗੱਲ ਹੈ ਕਿ ਗੁਰੂ ਘਰ ਦੀ ਜ਼ਮੀਨ ਜਿਹੜੀ ਦਾਮ ਦੇ ਵਿੱਚ ਦਿੱਤੀ ਹੋਵੇ ਔਰ ਉਹ ਐਸਜੀਪੀਸੀ ਇਸ ਤਰੀਕੇ ਦੇ ਨਾਲ ਉਸ ਨੂੰ ਵੇਚ ਦੇਵੇ ਤੇ ਇਸ ਤੋਂ ਵੱਡੀ ਹੋਰ ਔਰ ਇੱਕ ਇੱਕ ਕਰਕੇ ਅਗਰ ਆਪਸ਼ਨ ਕਰਕੇ ਜ਼ਮੀਨਾਂ ਵੇਚਣੀਆਂ ਸ਼ੁਰੂ ਕਰਦੇ ਹੋਗੇ ਤੇ ਫਿਰ ਗੁਰੂ ਘਰ ਕਿੱਥੇ ਬਚਣਗੇ ਅੱਜ ਇਹ ਜ਼ਮੀਨਾਂ ਵਿਕੀਆਂ ਕੱਲ ਨੂੰ ਗੁਰੂ ਘਰ ਵੀ ਵੇਚਣ ਤੋਰ ਪੈਣਗੇ ਤੋਂ ਸਾਡੀ ਮੰਗ ਹੈ ਕਿ ਇਹ ਜੋ ਵੀ ਗੁਰੂ ਘਰ ਦੀਆਂ ਜ਼ਿਆਦਾਤਾ ਹੈ ਇਹਦਾ ਆਪਸ਼ਨ ਜੋ ਕੀਤਾ ਹੈ ਉਹ ਕੈਨਸਲ ਕਰਨ ਔਰ ਗੁਰੂ ਘਰ ਦੀਆਂ ਜ਼ਿਆਦਾਤਾ ਗੁਰੂ ਘਰ ਵਾਸਤੇ ਦੇਖੋ ਸ਼ਰੋਪ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਪਿਛਲੇ 2 ਦਿਨਾਂ ਤੋਂ ਜਿਸ ਤਰੀਕੇ ਦੇ ਨਾਲ ਅਖਬਾਰਾਂ ਦੇ ਵਿੱਚ ਖਬਰਾਂ ਛਪ ਰਹੀਆਂ ਜਿਸ ਤਰੀਕੇ ਦੇ ਨਾਲ ਜਦਾਦਾ ਜਿਹੜੀਆਂ ਉੱਤੇ ਗੁਰਦੁਆਰਤ ਕੀਤੇ ਜਾ ਰਹੀਆਂ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਸਾਹਿਬ ਕਾ ਜਕਰਕਾਲਕ ਸਾਹਿਬ ਉਹਨਾਂ ਨੇ ਬਹੁਤ ਵੱਡਾ ਇਸ ਇਸ਼ੂ ਚੁੱਕਿਆ ਕਿ ਇਹ ਜ਼ਿਦਾਦਾਂ ਜਿਨ੍ਹਾਂ ਦੀ ਕੀਮਤਾਂ ਬਾਜ਼ਾਰ ਦੇ ਵਿੱਚ 60 ਲੱਖ ਰੁਪਏ ਦੀ ਹੈ ਘੱਟ ਤੋਂ ਘੱਟ ਉਹ 16 ਲੱਖ ਰੁਪਏ ਦੇ ਵਿੱਚ ਵੇਚੀ ਗਈ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੂੰ ਦਿੱਤੀ ਜਾ ਰਹੀ ਹੈ 50 ਲੱਖ ਵਾਲੀ ਜ਼ਿਦਾਦ 9 ਲੱਖ ਰੁਪਏ ਵਿੱਚ ਦਿੱਤੀ ਜਾ ਰਹੀ ਹੈ ਸਾਡਾ ਅੱਜ ਮਕਸਦ ਦਿੱਤੇ ਸੰਗਤ ਨੂੰ ਵੇਰ ਕਰਾਉਣਾ ਸੀ ਕਾਮੀ ਸਾਹਿਬ ਕੋਲ ਸਵਾਲ ਪੁੱਛਣਾ ਸੀ ਕਿ ਇਹ ਜਿਦਾਦਾ ਤੁਸੀਂ ਕਿਸ ਤਰੀਕੇ ਨਾਲ ਦੇ ਰਹੇ ਹੋ ਤੇ ਉਹ ਜਿਦਾਦਾ ਨਹੀਂ ਜਿਹੜੀ ਆ ਸੰਕਤਾ ਨੇ ਤੁਹਾਨੂੰ ਇੱਥੇ ਗੁਰੂ ਘਰ ਦੇ ਬਣਾਉਣ ਦਾ ਦਿੱਤੀ ਆ ਇੱਥੇ ਇੰਸਟੀਟਿਊਸ਼ਨ ਬਣਾਉਣ ਦੀ ਦਿੱਤੀ ਆ ਤੇ ਹਸਪਤਾਲ ਬਣਾਉਣ ਦੀ ਦਿੱਤੀ ਆ ਔਰ ਦਿੱਲੀ ਦੇ ਜਿਹੜੇ ਪ੍ਰਧਾਨ ਨੇ ਸਰਦਾਰ ਪਰਮਜੀਤ ਸਿੰਘ ਸਰਨਾ ਜਿਹੜਾ ਅਕਾਲੀ ਦਲ ਨੂੰ ਇਸ ਵਕਤ ਹੀਡ ਕਰ ਰਹੇ ਆ ਕੋਰ ਕਮੇਟੀ ਮੈਂਬਰ ਸਾਹਿਬ ਮੇਰੇ ਸੀ ਕਿ ਅਸੀਂ ਉਹਨਾਂ ਕੋਲ ਵੀ ਸਵਾਲ ਕੀਤਾ ਇਸ ਗੱਲ ਦਾ ਕਿ ਜਿੱਥੇ ਬੇਬੁਨਿਆਦੀ ਲੋੜ ਹੁੰਦੀ ਹੈ ਤੁਸੀਂ ਆਪਣੇ ਇੱਥੇ ਧਰਨੇ ਵੀ ਦੇਣੇ ਸ਼ੁਰੂ ਕਰ ਦਿੰਦੇ ਹੋ ਤੇ ਤੁਸੀਂ ਉੱਥੇ ਬੋਲਾਂ ਵੀ ਸ਼ੁਰੂ ਕਰ ਦਿੰਦੇ ਹੋ ਮਗਰ ਅੱਜ ਤੁਹਾਡੇ ਮੂੰਹ ਦੇ ਵਿੱਚ ਕਿਹੜੇ ਹੰਗਰੂ ਪੇ ਦੇ ਕਿ ਤੁਸੀਂ ਬੋਲ ਨਹੀਂ پا ਰਹੇ ਤੁਹਾਨੂੰ ਕਿਹੜਾ ਐਸਾ ਲੋਭ ਲਾਲਚ ਦਿੱਤਾ ਗਿਆ ਔਰ ਇਹ ਜਿਹੜੀ ਜਦਾਦਾ ਜਿਹੜੀਆਂ ਗੁੱਟਪੁਰ ਹੋ ਰਹੀ ਹੈ ਉਹਦੇ ਬਾਰੇ ਤੁਸੀਂ ਕੁਝ ਨਹੀਂ ਬੋਲ ਰਹੇ ਜਦ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਰਟ ਕਚਹਿਰੀਆ ਹੁੰਦੀ ਹੈ ਉੱਤੇ ਕੋਈ ਕੇਸ ਦੀ ਗੱਲ ਹੁੰਦੀ ਹੈ ਉਸ ਵਕਤ ਦਿੱਲੀ ਚ ਪ੍ਰੋਪੋਗੈਂਡਾ ਕਰ ਦਿੰਦੇ ਨੇ ਜੀ ਕਿ ਇੱਥੇ ਜਿਹੜੀਆਂ ਪ੍ਰਾਪਰਟੀਆਂ ਨਿਲਾਮ ਹੋ ਰਹੀਆਂ ਅੱਜ ਜਿਹੜੀਆਂ ਵਿਕ ਗਈਆਂ ਉਦੇਵਾਰੇ ਤੁਹਾਡਾ ਕੁਸ਼ਵਾਨ ਦੇਖੋ ਦੋ ਦਿਨ ਤੋਂ ਜੋ ਪੰਜਾਬੀ ਪੰਜਾਬ ਦੀਆਂ ਸਾਰੀਆਂ ਅਖਬਾਰਾਂ ਦੇ ਵਿੱਚ ਛਤ ਰਿਆ ਹੈ ਔਰ ਸਾਬਕਾ ਜਥੇਦਾਰ ਸ਼੍ਰੀ ਅਕਾਲਤਖ ਸਹਿਬ ਗਿਆਨੀ ਰਣਜੀਤ ਸਿੰਘ ਜੀ ਉਹਨਾਂ ਨੇ ਬਿਲਕੁਲ ਬਾਕੀ ਦੇ ਨਾਲ ਇਸ ਵਾਜ ਨੂੰ ਬੁਲੰਦ ਕੀਤਾ ਹੈ ਕਿ ਜੋ 60 ਲੱਖ ਦੀ ਜ਼ਮੀਨ ਸੀ 16 ਲੱਖ ਦੇ ਵਿੱਚ ਜਿਸ ਦੀ ਕੀਮਤ 50 ਲੱਖ ਸੀ ਉਹ 9 ਲੱਖ ਦੇ ਵਿੱਚ ਆਪਣੇ ਚਾਹੇਤਿਆਂ ਨੂੰ ਦੇ ਦਿੱਤੀ ਆ ਸੋ ਇਹ ਮੈਂ ਸਮਝਦਾ ਕਿ ਬਹੁਤ ਹੀ ਆ ਪਾਪ ਵਾਲੀ ਗੱਲ ਹੈ ਕੇ ਗੁਰੂ ਘਰ ਦੀ ਜ਼ਮੀਨ ਜਿਹੜੀ দান ਦੇ ਵਿੱਚ ਦਿੱਤੀ ਹੋਵੇ ਔਰ ਉਹ ਐਸਜੀਪੀਸੀ ਇਸ ਤਰੀਕੇ ਦੇ ਨਾਲ ਉਸ ਨੂੰ ਵੇਚ ਦੇਵੇ ਤੇ ਇਸ ਤੋਂ ਵੱਡੀ ਹੋਰ ਗੁਨਾਹ ਕੀ ਹੋ ਸਕਦਾ ਹੈ ਕਿ ਜਮੀਨਾ ਲੋਕਾਂ ਦੇ ਵਿਸ਼ਵਾਸ ਕਰਕੇ ਗੁਰੂ ਘਰ ਦੇ ਤੇ ਵਿਸ਼ਵਾਸ ਕਰਕੇ ਪ੍ਰਬੰਧਕਾਂ ਦੇ ਵਿਸ਼ਵਾਸ ਕਰਕੇ ਦਿੱਤੀਆਂ ਸਨ ਔਰ ਇੱਕ ਇੱਕ ਕਰਕੇ ਅਗਰ ਆਕਸ਼ਨ ਕਰਕੇ ਜਮੀਨਾ ਵੇਚਣੀਆਂ ਸ਼ੁਰੂ ਕਰਦੇ ਹੋਗੇ ਤੇ ਫਿਰ ਗੁਰੂ ਘਰ ਕਿੱਥੇ ਬਚਣਗੇ ਅੱਜ ਇਹ ਜਮੀਨਾ ਵਿਕੀਆਂ ਹੈ ਕੱਲ ਨੂੰ ਗੁਰੂ ਘਰ ਵੀ ਵਿਚਨ ਟੁਰ ਪੈਣਗੇ ਸੋ ਇਹ ਬੜੇ ਅਫਸੋਸ ਦੀ ਗੱਲ ਹੈ ਲੇਕਿਨ ਜਿਹੜੇ ਸਲਾਹਕਾਰ ਦਿੱਲੀ ਤੋਂ ਗਏ ਆ ਸਰਦਾਰ ਪਰਮਜੀਤ ਸਿੰਘ ਸਰਨਾ ਸਰਦਾਰ ਮਨਜੀਤ ਸਿੰਘ ਜੀਕੇ ਇਹਨਾਂ ਦੀ ਅੱਜ ਸਲਾਹ ਕਿੱਥੇ ਆ ਕਿ ਦਿੱਲੀ ਸਿੱਖ ਉਦੋਰਾ ਕਮੇਟੀ ਉੱਤੇ ਕੋਸਦੇ ਆ ਜਦਕਿ ਦਿੱਲੀ ਸਿੱਖ ਉਦੋਰਾ ਪ੍ਰਬੰਧਕ ਕਮੇਟੀ ਨੇ ਇੱਕ ਇੰਚ ਵੀ ਜ਼ਮੀਨ ਜਿਹੜੀ ਹੈ ਕਿਤੇ ਜਾਣ ਨਹੀਂ ਦਿੱਤੀ ਬਣਾਈ ਆ ਘਟਾਈ ਨਹੀਂ ਹੈ ਲੇਕਿਨ ਉਸਦੇ ਬਾਅਦ ਵੀ ਇਹਨਾਂ ਨੇ ਸ਼ੋਰ ਸ਼ਰਾਬਾ, ਪ੍ਰੋਟੈਸਟ, ਪੁਤਲੇ ਸਾੜ ਰਹੇ, ਕਦੀ ਕੁਝ ਕਰ ਰਹੇ। ਉਹ ਪਿਛਲੇ 3 ਦਿਨਾਂ ਤੋਂ ਇੰਨੇ ਹੀ ਮੀਡੀਆ ਦੇ ਉੱਤੇ ਚਰਚਾ ਹੋ ਰਹੀ ਆ ਔਰ ਇਹ ਚੁੱਪਚਾਪ ਘੁੰਗਣੀਆਂ ਮੂੰਹ ਚ ਪਾ ਕੇ ਬੈਠੇ ਆ। ਕਿਹਾ ਇਹਨਾਂ ਦੀ ਸਲਾਹ ਸੀ ਇਹ ਆਪਣਾ ਕਲੀਅਰ ਕਰ ਜੇ ਸਲਾਹ ਨਹੀਂ ਸੀ ਤੇ ਕਿਉਂ ਨਹੀਂ ਉੱਥੇ ਪੰਜਾਬ ਦੇ ਵਿੱਚ ਜਾ ਕੇ ਧਾਮੀ ਸਾਹਿਬ ਦੇ ਘਰ ਦੇ ਬਾਹਰ ਪ੍ਰੋਟੈਸਟ ਕਰਨ ਸੁਖਵੀਰ ਬਾਦਲ ਦੇ ਘਰ ਦੇ ਬਾਹਰ ਪ੍ਰੋਟੈਸਟ ਕਰਨ ਕਿ ਇਹ ਜ਼ਮੀਨਾਂ ਗੁਰੂ ਘਰ ਦੀਆਂ ਕਿੱਦਾਂ ਵੇਚ ਗਿਆ। ਦਿੱਲੀ ਦੀ ਸੰਗਤ ਨੂੰ ਨਾਲ ਲੈ ਕੇ ਜਾਣ ਅਸੀਂ ਵੀ ਨਾਲ ਚੱਲਾਂਗੇ ਬੜਾਣ ਪ੍ਰੋਗਰਾਮ ਅਸੀਂ ਇਹਦੇ ਨਾਲ ਚੱਲਾਂਗੇ ਤੇ ਇਹ ਸੰਗਤ ਨੂੰ ਦੱਸਣਾ ਲੇਕਿਨ ਇਹ ਧੋਗਲੀ ਨੀਤੀ ਕਿ ਦਿੱਲੀ ਦੇ ਵਿੱਚ ਕੁਝ ਉੱਥੇ ਤਲਵੇ ਚੱਕਣੇ ਸੋ ਇਹ ਕਿਸੇ ਵੀ ਸੂਰਤ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਸਰੋ ਸਾਹਿਬ ਜਿਸ ਤਰੀਕੇ से आपने आरोप लगाया कि एसजेपीसी ऐसा कर रही है कि आप क्या मांग करते हैं एसजेपीसी से एसजेपीसी ਤੋਂ ਸਾਡੀ ਮੰਗ ਹੈ ਕਿ ਇਹ ਜੋ ਵੀ ਗੁਰੂ ਘਰ ਦੀਆਂ ਜ਼ਿਆਦਾਦਾਂ ਹੈ ਇਹਦਾ ਆਪਸ਼ਨ ਜੋ ਕੀਤਾ ਹੈ ਉਹ ਕੈਨਸਲ ਕਰਨ ਔਰ ਗੁਰੂ ਘਰ ਦੀਆਂ ਜ਼ਿਆਦਾਦਾਂ ਗੁਰੂ ਘਰ ਵਾਸਤੇ ਵੰਡੀਆਂ ਜਾ ਉੱਥੇ ਸਕੂਲ ਕਾਲਜ ਇੰਸਟੀਚਿਊਟ ਹਸਪਤਾਲ ਡਿਸਪੈਂਸਰੀਆਂ ਜੋ ਲੋਡ ਬੰਦਾ ਦੇ ਲਈ ਆ ਉਹ ਬਣਾਈ